ਨਮਸਕਾਰ ਦੋਸਤੋ, ਮੈਂ Pb91news twenty ਦੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ, ਸਾਰਿਆਂ ਨੂੰ ਨਮਸਕਾਰ ਕਰਦਾ ਹਾਂ। ਤੁਹਾਡੇ ਚਰਨਾਂ ਦੇ ਵਿੱਚ ਇਹ Pb91 ਹਰ ਟਾਈਮ ਹਾਜ਼ਰ ਹੈ। ਆਓ ਅਸੀਂ ਸਰਦਾਰ ਪਰਮਿੰਦਰ ਸਿੰਘ ਜੀ, ਜੌਨ ਇੰਚਾਰਜ਼ ਪੰਜ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਆਟੋ ਵਾਲਿਆਂ ਨੂੰ ਕੀ ਹਦਾਇਤਾਂ ਦਿੱਤੀਆਂ ਨੇ ਉਹ ਵੀ ਗੱਲ ਕਰਦੇ ਹਾਂ, ਕਿੰਨੇ ਤੱਕ ਟਾਈਮ ਦਿੱਤਾ ਉਹ ਵੀ ਇਹਨਾਂ ਨਾਲ ਇੰਚਾਰਜ ਸਾਹਿਬ ਨਾਲ ਗੱਲ ਕਰਾਂਗੇ। ਹਾਂਜੀ ਇੰਚਾਰਜ ਸਾਹਿਬ, ਕੀ ਕਹਿਣਾ ਚਾਹੋਗੇ ਉਹਨੂੰ, ਕੀ ਹੈ ਆਟੋ ਰਿਕਸ਼ਾ ਵਾਲਿਆਂ ਨੂੰ, ਈ ਰਿਕਸ਼ਾ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਅਸੀਂ ਆਟੋ ਡਰਾਈਵਰਾਂ ਦੇ ਨਾਲ sahnewal ਦੇ ਵਿੱਚ ਮੀਟਿੰਗ ਕੀਤੀ ਹੈ। ਇੱਥੇ sahnewal ਦੇ ਵਿੱਚ ਇਹ ਸਾਰੇ ਆਟੋ ਚਲਾਉਂਦੇ ਨੇ ਇਹ, ਤੇ ਇਹਨਾਂ ਨੂੰ ਅੱਜ ਦੱਸਿਆ ਵਰਦੀ ਬਾਰੇ। ਇਹਨਾਂ ਦੀ ਸਟੀਲ ਗ੍ਰੇ ਰੰਗ ਦੀ ਵਰਦੀ ਹੋਊਗੀ। ਹਰ ਇੱਕ ਆਟੋ ਚਾਲਕ ਦੇ ਉੱਤੇ ਵਰਦੀ ਦੇ ਉੱਤੇ ਨੇਮ ਪਲੇਟ ਲੱਗੀ ਹੋਊਗੀ, ਨੇਮ ਪਲੇਟ ਦੇ ਉੱਤੇ ਡੀ ਐਲ ਨੰਬਰ ਵੀ ਲਿਖਿਆ ਹੋਊਗਾ, ਜ਼ਰੂਰੀ ਹੈ। ਤੇ ਹਰ ਇੱਕ ਆਟੋ ਦਾ ਅੱਗੇ ਐਡਰੈਸ ਤੇ ਪਿੱਛੇ ਐਡਰੈਸ ਲਿਖਿਆ ਹੋਊਗਾ ਇਹਦਾ। ਜੇ ਇੱਕ ਡਰਾਈਵਰ ਦਾ ਡਰਾਈਵਰ ਹੈਗਾ ਚਲਾਉਂਦਾ, ਉਹ ਆਪਣਾ ਡਰਾਈਵਰ ਆਪਣਾ ਨਾਂ ਲਿਖ ਕੇ, ਆਪਣਾ ਸਨ ਆਫ ਲਿਖ ਕੇ, ਮਾਲਕ ਦਾ ਪੂਰਾ ਐਡਰੈਸ ਲਿਖੂਗਾ ਤੇ ਮਗਰ ਮੋਬਾਈਲ ਨੰਬਰ ਪਾਊਗਾ। ਵਧੀਆ ਤਰੀਕੇ ਨਾਲ ਲਿਖਿਆ ਹੋਵੇ, ਇਹ ਨਹੀਂ ਵੀ ਟੇਢੇ ਮੇਢੇ ਅੱਖਰ ਦਾ ਲਿਖਤੇ ਹੈਗੇ ਪੜ੍ਹਿਆ ਨਾ ਜਾਵੇ, ਪ੍ਰੋਪਰ ਵਧੀਆ ਤਰੀਕੇ ਨਾਲ ਲਿਖਿਆ ਹੋਵੇ, ਅੱਗੇ ਤੇ ਪਿੱਛੇ ਲਿਖਿਆ ਜਾਊਗਾ ਤੇ ਹਰ ਇੱਕ ਦਾ ਡੀ ਐਲ ਨੰਬਰ ਨਾਲ ਲਿਖਿਆ ਜਾਊਗਾ ਨੇਮ ਪਲੇਟ ਦੇ ਨਾਲ। ਇਹ ਇਹਨਾਂ ਨੂੰ ਅੱਜ ਸਮਝਾਇਆ ਤੇ ਪੰਦਰਾਂ ਤਰੀਕ ਤੋਂ ਬਾਅਦ ਫਿਰ ਇਹਨਾਂ ਨਾਲ ਸਖਤੀ ਨਾਲ ਪੇਸ਼ ਹੋਊ।
ਸਰ, ਕਿੰਨੇ ਤਰੀਕ ਤੱਕ ਦਾ ਇਹਨਾਂ ਨੂੰ ਟਾਈਮ ਦਿੱਤਾ ਆਟੋ ਡਰਾਈਵਰਾਂ ਨੂੰ, ਕਿੰਨੇ ਤਰੀਕ ਤੱਕ ਟਾਈਮ ਦਿੱਤਾ ਤੁਸੀਂ?
ਇਹਨਾਂ ਨੂੰ ਅਸੀਂ ਕਾਫੀ ਦੇਰ ਤੋਂ, ਮਹੀਨੇ ਡੇਢ ਮਹੀਨੇ ਤੋਂ ਟ੍ਰੈਫਿਕ ਨਿਯਮਾਂ ਬਾਰੇ ਦੱਸਦੇ ਆ ਰਹੇ ਹਾਂ। ਹੁਣ ਪੰਦਰਾਂ ਤਰੀਕ ਤੋਂ ਬਾਅਦ ਇਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ ਜੀ। ਤੇ ਬਾਕੀ ਇਹਨਾਂ ਨੂੰ ਪਤਾ ਹੀ ਆ, ਸਿਆਣੇ ਨੇ। ਹੁਣ ਆਹ ਭਾਈ ਸਾਹਿਬ ਖੜੇ ਨੇ, ਦੇਖੋ ਇਹਨਾਂ ਦੇ ਗਰੇ ਰੰਗ ਦੀ, ਇਹਨਾਂ ਨੇ ਪਹਿਲਾਂ ਹੀ ਬਹੁਤ ਵਧੀਆ ਕੰਮ ਕੀਤਾ ਹੈਗਾ। ਇਹਨਾਂ ਨੇ ਆ ਦੇਖੋ ਸਟੀਲ ਗਰੇ ਰੰਗ ਦੀ ਵਰਦੀ ਪਾਈ ਆ, ਨੇਮ ਪਲੇਟ ਇਹਨਾਂ ਦੇ ਲੱਗੀ ਹੋਈ ਹੈ ਤੇ ਇਹ ਲਾਉਣ ਲੱਗੇ ਸੀਗੇ ਤੇ ਆਹ ਨੇਮ ਪਲੇਟ ਇਦਾਂ ਦੀ ਲੱਗੂਗੀ। ਇਹਦੇ ਉੱਤੇ ਨਾਂ, ਜਿਵੇਂ ਇਹਨਾਂ ਦਾ ਨਾਂ ਸਰਜੀਤ ਸਿੰਘ ਹੈ, ਸਰਜੀਤ ਸਿੰਘ ਲਿਖ ਕੇ ਥੱਲੇ ਡੀ ਐਲ ਨੰਬਰ। ਇਦਾਂ ਦੇ ਸਾਰੇ ਇਹਨਾਂ ਨੂੰ ਵੀਰਾਂ ਨੂੰ ਦਿਖਾਇਆ, ਐਗਜ਼ਾਮਪਲ ਦਿੱਤੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਪ੍ਰੋਪਰ ਇਹਨਾਂ ਦੇ ਵਰਦੀ ਪਾਈ ਹੋਈ ਹੈ, ਨੇਮ ਪਲੇਟ ਲੱਗੀ ਹੋਈ ਹੈ, ਕਿੰਨਾ ਵਧੀਆ ਲੱਗਦਾ ਦੇਖਣ ਨੂੰ। ਤੇ ਸਾਰੇ ਭਰਾਵਾਂ ਨੂੰ ਅਸੀਂ ਦੱਸ ਰਹੇ ਹਾਂ ਵੀ ਇਦਾਂ ਹੀ ਆਪਾਂ ਨੇ ਇਹ ਵਰਦੀ ਪਾ ਕੇ ਪੰਦਰਾਂ ਤਰੀਕ ਤੋਂ ਬਾਅਦ ਨੇਮ ਪਲੇਟ ਲਾ ਕੇ ਆਟੋ ਚਲਾਉਣਾ।
ਸਾਡੇ ਸਾਬਕਾ ਪ੍ਰਧਾਨ ਜੀ ਵੀ ਪਹੁੰਚੇ ਨੇ, ਤਾਂ ਢਿੱਲੋਂ ਸਾਹਿਬ ਇੱਧਰ, ਉਹਨਾਂ ਨੂੰ ਕਹਾਂਗਾ ਇੱਧਰ ਆਣਗੇ, ਇੱਧਰ ਆ ਕੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਬਾਈ ਜੀ ਇੱਕ ਮਿੰਟ ਰੁਕ ਜਾਓ। ਪ੍ਰਧਾਨ ਜੀ ਪਹੁੰਚੇ ਨੇ ਸਾਬਕਾ, ਸਾਡੇ ਟੈਕਸੀ ਬਾਈ ਵਾਲੇ ਬਾਈ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਾਡੇ ਉਹ ਰੋਡਾ ਪ੍ਰਧਾਨ ਜੀ ਵੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਹਨਾਂ ਨੂੰ ਥੋੜ੍ਹਾ ਕਹੂੰਗਾ ਅੱਗੇ ਆਉਣ। ਪਰ ਸਾਬਕਾ ਪ੍ਰਧਾਨ ਨੇ ਸਾਡੇ ਹੁਣ ਤਾਂ ਇੰਦਰਜੀਤ ਸਿੰਘ ਜੀ ਨੇ ਪ੍ਰਧਾਨ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜੇ ਇਹਨਾਂ ਨੂੰ ਕੀ ਸੁਚੇਤ ਕਰਨਾ ਚਾਹੋ, ਕੀ ਇਹਨਾਂ ਨੂੰ ਆਵਾਜ਼ ਦੇਣਾ ਚਾਹੁੰਦੇ ਹੋ ਤੁਸੀਂ, ਜਿਹੜੇ ਆਟੋ ਚਾਲਕ ਨੇ ਇਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਕਾਹਦੇ ਬਾਬਤ?
ਆ ਜਿਹੜੀਆਂ ਨੰਬਰ ਪਲੇਟਾਂ ਨੇ, ਵਰਦੀ ਆ ਜਾਂ ਆਪਣੇ ਪਿੱਛੇ ਫੋਨ ਨੰਬਰ ਹੋਣੇ ਚਾਹੀਦੇ, ਇਹਦੇ ਬਾਬਤ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਇੱਕ ਸਾਡੇ ਜਿਹੜੇ ਲੁਧਿਆਣੇ ਵਿੱਚ ਆਟੋ ਵੇਚਣ ਵਾਲੇ ਆ ਜਾਂ ਡੀਲਰ ਹੈ, ਉਹਨਾਂ ਦਾ ਇੱਕ ਸ਼ੋਸ਼ਾ ਛੱਡਿਆ ਹੋਇਆ ਵੱਡੇ ਅਫਸਰਾਂ ਨੂੰ ਆਪਣੇ ਗੁਲਾਮੇ ਵਿੱਚ ਲੈ ਕੇ। ਇਹ ਸਿਰਫ ਗਰੀਬ ਲੋਕਾਂ ਦੇ ਉੱਤੇ ਥੋੜ੍ਹਾ ਜਿਹਾ ਬੋਝ ਹੋਰ ਪਾਉਣਾ।
ਅੱਜ ਤੋਂ ਮੈਂ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਤੋਂ ਦੱਸ ਰਿਹਾ ਵੀ ਇਹ ਇਹ ਦੋ ਤਿੰਨ ਸਾਲਾਂ ਬਾਅਦ ਇਦਾਂ ਦਾ ਸ਼ੋਸ਼ਾ ਛੱਡ ਕੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ।
ਨਹੀਂ ਸਰ, ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਵੀ ਇਹ ਸ਼ੋਸ਼ਾ ਛੱਡਿਆ ਉਹਨਾਂ ਨੇ।
ਮੈਂ ਮੈਂ ਮੇਰੀ ਮੇਰੀ ਬੇਨਤੀ ਸੁਣੋ, ਦਿੱਲੀ ਵਿੱਚ ਸਟੇਜ ਕੈਰੀਅਰ ਗੱਡੀਆਂ ਚੱਲਦੀਆਂ, ਜਿਹੜਾ ਕੋਈ ਪਰਮਿਟ ਇਹਨਾਂ ਕੋਲ ਕੰਡਕਟ ਕੈਰੇਜ ਹੈ, ਸਾਡੇ ਕੋਲ ਪਰਮਿਟ ਕੰਡਕਟ ਕੈਰੇਜ ਦਾ, ਲੇਕਿਨ ਇਹ ਪਹਿਲੇ ਦਿਨ ਤੋਂ ਹੀ ਇਹ ਸਟੇਜ ਕੈਰੀਅਰ ਚੱਲ ਰਿਹਾ ਇੱਥੇ।
ਹੂੰ
ਜਦ ਕਿ ਜਦੋਂ ਗੱਲ ਸ਼ੁਰੂ ਹੁੰਦੀ ਹੈ ਉਸ ਸਮੇਂ ਕੋਈ ਗੱਲ ਪ੍ਰੋਟੋਕੋਲ ਉਹਦਾ ਲਾਗੂ ਹੀ ਨਹੀਂ ਕੀਤਾ ਗਿਆ, ਤੇ ਉਹ ਅੱਜ ਕਿਵੇਂ ਹੋ ਜਾਊਗਾ? ਜਦੋਂ ਤਿੰਨ ਸਾਲ ਪਹਿਲਾਂ ਅੱਜ ਈ ਰਿਕਸ਼ੇ ਚਾਲੂ ਕੀਤੇ ਸੀ ਇੱਥੇ ਰੋਡ ਦੇ ਉੱਤੇ, ਤੇ ਉਸ ਸਮੇਂ ਇਹਨਾਂ ਨੂੰ ਆਰਸੀ ਦਾ ਅਪਲਾਈ।
ਸਰ, ਜਿਹੜੇ ਆਟੋ ਵਾਲੇ ਚੋਰੀਆਂ ਡਕੈਤੀਆਂ ਕਰਦੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇੱਕ ਮਿੰਟ, ਜਿਹੜੀ ਜਿਹੜੇ ਚੋਰ ਜਿਹੜੇ ਚੋਰੀਆਂ ਕਰ ਰਹੇ ਆ ਉਹ ਤੇ ਇੱਕ ਕੈਟਾਗਰੀ ਅਲੱਗ ਹੈ।
ਹੂੰ
ਉਹ ਇਹ ਲੋਕ ਸ਼ਰੀਫ ਲੋਕ ਨਹੀਂ ਚੋਰੀਆਂ ਕਰ ਰਹੇ, ਉਹ ਤੁਹਾਨੂੰ ਵੀ ਪਤਾ ਚੋਰੀਆਂ ਕੌਣ ਕਰ ਰਿਹਾ, ਪੁਲਿਸ ਨੂੰ ਵੀ ਪਤਾ। ਤੇ ਸਾਨੂੰ ਇੱਕ ਮਿੰਟ, ਨਹੀਂ ਤੁਹਾਨੂੰ ਤੁਹਾਨੂੰ ਕਿਉਂ ਨਹੀਂ ਪਤਾ?
ਨਹੀਂ ਸਰ, ਅਸੀਂ ਸਾਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਦਾ, ਸਾਨੂੰ ਤਾਂ ਪਤਾ ਹੀ ਨਹੀਂ। ਤੁਸੀਂ ਸਾਡੇ ਤੇ ਕਿਉਂ ਐਲੀਗੇਸ਼ਨ ਲਾ ਰਹੇ ਹੋ ਸਰ?
ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਣਾ, ਮੈਂ ਕਿਹਾ ਸਾਨੂੰ ਆਪ ਨੂੰ ਪਤਾ ਵੀ ਕੌਣ ਚੋਰੀਆਂ ਕਰਦਾ। ਉਹ ਕੋਈ ਕੈਟਾਗਰੀ ਉਹ ਲਾਗੋ ਤਾਂ ਕਰੀ, ਉਹ ਤਾਂ ਜਿੰਨਾ ਜਿਹੜੇ ਅੱਜ ਚੋਰ ਮੈਂ ਫੜਾ ਦੇਣਾ ਉਹਨਾਂ ਦੇ ਦਸ ਦਸ ਪੰਦਰਾਂ ਪੰਦਰਾਂ ਪਰਚੇ, ਇੱਕ ਮਿੰਟ, ਸਾਰਿਆਂ ਦੇ ਕੋਲ ਹੀ ਆ, ਸਾਰਿਆਂ ਦੇ ਉੱਤੇ ਹੀ ਪਰਚੇ ਹੋਏ ਆ, ਉਹ ਸਾਰਿਆਂ ਨੂੰ ਹੀ ਪਤਾ ਵੀ ਕਿਹੜੇ।
ਕੌਣ ਕਰ ਰਿਹਾ ਵਾ?
ਇੱਕ ਮਿੰਟ ਇੱਕ ਮਿੰਟ,
ਨਹੀਂ ਸਰ, ਤੁਸੀਂ ਕਹਿੰਦੇ, ਇੱਕ ਮਿੰਟ ਸਰ, ਤੁਸੀਂ ਸਭ ਪੁਲਿਸ ਦੇ ਤੇ ਮੀਡੀਆ ਤੇ ਇਲਜ਼ਾਮ ਲਾ ਰਹੇ ਹੋ ਵੀ ਇਹਨਾਂ ਨੂੰ ਪੈ ਰਿਹਾ, ਸਾਨੂੰ ਕੀ ਪਤਾ?
ਮੀਡੀਆ ਦੇ ਵੀ ਕਹਿ ਰਹੇ ਯਾਰ ਸਭ ਨੂੰ।
ਤੁਸੀਂ ਕਹਿ ਰਹੇ ਹੋ ਵੀ ਸਾਨੂੰ ਵੀ ਪਤਾ, ਤੁਸੀਂ ਕਹਿ ਰਹੇ ਹੋ ਸਾਨੂੰ ਪਤਾ, ਤੁਹਾਨੂੰ ਕੀ ਪਤਾ ਵਾ?
ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੇ ਇਹ ਗੈਂਗ ਚੱਲ ਰਿਹਾ, ਜਿਹੜੇ ਇਹ ਕੰਮ ਕਰ ਰਹੇ ਆ, ਉਹਨਾਂ ਜਿਵੇਂ ਹੁਣ ਜਿਵੇਂ ਕੋਈ ਨਸ਼ੇ ਕਰ ਰਹੇ ਆ ਜਾਂ ਕੋਈ ਨਸ਼ੇ ਵੇਚ ਰਹੇ ਆ, ਕਿਹੜੇ ਬੰਦੇ ਨੂੰ ਨਹੀਂ ਪਤਾ ਵੀ ਕੌਣ ਵੇਚ ਰਿਹਾ, ਕੌਣ ਕਰ ਰਿਹਾ? ਕਿਹੜੇ ਬੰਦੇ ਨੂੰ ਨਹੀਂ ਪਤਾ ਵੀ ਆਟੋਆਂ 'ਚ ਕਿਹੜਾ ਲੁੱਟ ਖੋਹ ਕਰ ਰਿਹਾ? ਇਹ ਤਾਂ ਸਿਰਫ ਇੱਕ ਸ਼ੋਸ਼ਾ ਛੱਡਿਆ ਗਿਆ ਸਿਰਫ ਇਹ ਬਣਾਉਣ ਵਾਸਤੇ ਲੋਕ। ਅੱਜ ਤੋਂ ਪਹਿਲਾਂ ਪਿਛਲੇ ਸਾਲ ਇਹਨਾਂ ਨੇ ਕਿਹਾ ਵੀ ਇੱਕ ਵੈਬਸਾਈਟ ਬਣੂਗੀ, ਉਹਦੇ ਤੇ ਨੰਬਰ ਲਾਊਗਾ, ਡੇਢ ਡੇਢ ਦੋ ਦੋ ਸੌ ਰੁਪਿਆ ਥਰੀ ਵੀਲਰ ਤੇ, ਉਹ ਕਿੱਥੇ ਚਲ ਗਏ?
ਸਰ, ਹਰਿਆਣੇ ਦੇ ਵਿੱਚ ਜਾਈਏ ਜਾਂ ਦਿੱਲੀ ਦੇ ਵਿੱਚ ਜਾਈਏ, ਉਹਨਾਂ ਦੇ ਉੱਤੇ ਮੋਬਾਈਲ ਨੰਬਰ, ਉਹਨਾਂ ਦੇ ਆਟੋਆਂ ਦੇ ਉੱਤੇ ਉਹਨਾਂ ਕੋਲੇ ਵਰਦੀਆਂ, ਉਹਨਾਂ ਦੀ ਨੇਮ ਪਲੇਟਾਂ ਨੇ। ਕੀ ਗੱਲ ਉਹ ਫੇਕ ਆ?
ਕਦੀ ਤੁਸੀਂ ਕਦੀ ਤੁਸੀਂ ਆਟੋ ਦਾ ਪਰਮਿਟ ਚੈੱਕ ਕੀਤਾ? ਤੁਹਾਨੂੰ ਪਤਾ ਪਰਮਿਟ ਕੀ ਹੁੰਦਾ ਇਹਨਾਂ ਦਾ?
ਹਾਂ ਪਤਾ ਸਰ, ਪਤਾ ਸਾਨੂੰ।
ਕੀ ਹੁੰਦਾ ਦੱਸੋ ਦੱਸੋ।
ਪਰਮਿਟ ਹੁੰਦਾ ਦਾ, ਪਰਮਿਟ ਸੋਲਾਂ ਕਿਲੋਮੀਟਰ ਦੇ ਅੰਦਰ ਹੁੰਦਾ ਸਰ।
ਮੈਂ ਕਹਿੰਦਾ ਤੁਹਾਨੂੰ ਪਰਮਿਟ ਦੀ ਕੈਟਾਗਰੀ ਨਹੀਂ ਪਤਾ ਹਜੇ ਤੱਕ। ਤੁਸੀਂ ਗੱਲ ਤੁਸੀਂ ਮੈਂ ਕਹਿ ਰਿਹਾ ਵੀ ਦੇਖੋ, ਪਰਮਿਟ ਕਢਾਓ ਕਿਸੇ ਦਾ ਵੀ, ਉੱਤੇ ਪਹਿਲਾਂ ਪਹਿਲਾਂ ਜਿਹੜੀ ਲਾਈਨ ਲਿਖੀ ਹੁੰਦੀ ਉੱਤੇ ਲਿਖਿਆ ਹੁੰਦਾ contact carriage permit, stage carrier permit.
ਹਾਂਜੀ ਦੱਸੋ, ਤੁਸੀਂ ਦੱਸ ਦਿਓ ਸਰ, ਤੁਸੀਂ ਦੱਸ ਦਿਓ। ਹੂੰ ਹੂੰ
ਇਹ ਦੋਨਾਂ ਪਰਮਿਟਾਂ ਵਿੱਚ ਅੰਤਰ ਹੁੰਦਾ। ਸਟੇਜ ਕੈਰੀਅਰ ਦਾ ਹੁੰਦਾ ਵੀ ਅਸੀਂ ਦਸ ਦਸ ਪੰਜ ਪੰਜ ਰੁਪਏ ਦੀ ਸਵਾਰੀ ਚੱਕ ਕੇ ਇੱਕ ਸਟੇਜ ਤੋਂ ਦੂਜੀ ਸਟੇਜ, ਦੂਜੀ ਤੋਂ ਤੀਜੀ ਸਟੇਜ ਤੇ ਜਾਣਾ, ਉਹ ਹੁੰਦਾ ਕੰਡਕਟ ਆਪਣਾ stage carrier permit.
ਓਕੇ ਸਰ।
Contact carriage ਹੁੰਦਾ ਵੀ ਅਸੀਂ ਇੱਥੇ ਆਟੋ ਚਲਾ ਰਹੇ, ਅਸੀਂ ਮੈਂ ਖੜਾ ਇੱਥੇ, ਸਰ ਜੀ ਮੇਰੇ ਕੋਲ ਆਏ, ਇਹਨਾਂ ਘੰਟਾ ਘਰ ਜਾਣਾ, ਮੈਂ ਇਹਨਾਂ ਨੂੰ ਬਿਠਾਉਣਾ ਹੈ, ਉੱਥੇ ਤੱਕ ਮੈਂ ਨਾ ਸਵਾਰੀ ਚੱਕਣੀ ਨਾ ਮੈਂ ਲਾਉਣੀ, ਇਹਨਾਂ ਨੂੰ ਲਾਹ ਕੇ ਮੈਂ ਇਹਨਾਂ ਤੋਂ ਪੈਸੇ ਲੈ ਕੇ ਆਉਣਾ, ਕੰਡਕਟ ਕਰ। ਸਾਡੇ ਕੋਲ ਪਰਮਿਟ ਦਾ ਕੰਡਕਟ ਕੈਰੇਜ ਹੈ, ਲੇਕਿਨ ਇੱਕ ਮਿੰਟ, ਹਾਲਾਤ ਸਾਨੂੰ ਇਦਾਂ ਦੇ ਪੈਦਾ ਕਰਕੇ ਇੱਥੇ ਦੇਤੇ, ਅਸੀਂ ਚੱਲ ਸਟੇਜ ਕੈਰੀਅਰ ਰਹੇ ਹਾਂ। ਜਿਹੜੇ ਇੱਕ
ਸਰ, ਤੁਸੀਂ ਦਸ ਸਾਲ ਪ੍ਰਧਾਨ ਰਹੇ ਹੋ, ਤੁਸੀਂ ਕੀ ਸੁਧਾਰ ਕੀਤਾ?
ਮੈਂ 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 ਤਾਂ ਹਰੇਕ ਮੈਂ ਤਾਂ ਮੈਂ ਸੁਧਾਰ ਮੈਂ ਥੋੜੀ, ਮੈਂ ਕੋਈ ਪਾਵਰ ਥੋੜੀ ਆ।
ਕੀ ਸੁਧਾਰ ਕੀਤਾ ਆਟੋ ਯੂਨੀਅਨ ਦੇ ਵਿੱਚ? ਨਹੀਂ ਸਰ, ਪਾਵਰ ਤੁਸੀਂ ਤੁਹਾਡੇ ਕੋਲੇ, ਤੁਸੀਂ ਕਹਿ ਰਹੇ ਹੋ ਨਾ।
ਇੱਕ ਮਿੰਟ, ਮੈਂ ਤਾਂ ਮੈਂ ਤਾਂ ਇਹਨਾਂ ਦੇ ਹੱਕ 'ਚ ਬੋਲਦਾ, ਮੈਂ ਅੱਜ ਵੀ ਬੋਲਦਾ, ਮੈਂ ਤਾਂ ਅੱਜ ਵੀ ਕਹਿੰਦਾ ਨਾ ਇਹਨਾਂ ਨੂੰ ਵਰਦੀ ਪਾਉਣ ਦੀ ਲੋੜ ਹੈ, ਨਾ ਇਹਨਾਂ ਨੂੰ ਲਾਇਸੈਂਸ ਲੈਣ ਦੀ ਲੋੜ ਹੈ।
ਹੈਂ, ਤੁਸੀਂ ਦਸ ਸਾਲ ਪ੍ਰਧਾਨ ਰਹੇ ਹੋ, ਤੁਸੀਂ ਕੀ ਤੁਸੀਂ ਕੀ ਸੁਧਾਰ ਕੀਤਾ ਆਟੋ ਯੂਨੀਅਨ ਦਾ?
ਮੈਂ ਤਾਂ ਮੈਂ ਤਾਂ ਹੁਣ ਵੀ ਇਹ ਗੱਲ ਕਹਿ ਰਿਹਾ, ਮੈਂ ਤਾਂ ਸੁਧਾਰ ਕੀਤਾ ਹੀ ਹੋਇਆ, ਬਿਨਾਂ ਬਿਨਾਂ ਵਰਦੀ ਤੋਂ ਚੱਲਣਗੇ ਹੁਣ ਵੀ ਇਹ, ਬਿਨਾਂ ਮਤਲਬ ਇਹ ਲਾਇਸੈਂਸ ਤੋਂ ਚੱਲਣਗੇ, ਕਿਉਂਕਿ ਜਿਹੜੇ ਲਾਇਸੈਂਸ ਇੱਕ
ਜਾਣੀ ਕਿ ਤੁਸੀਂ ਸਰ ਜ਼ੋਰ ਜ਼ਬਰਦਸਤੀ ਕਰ ਰਹੇ ਹੋ ਸਰਕਾਰ ਨਾਲ, ਹਾਂਜੀ, ਪ੍ਰਸ਼ਾਸਨ ਨਾਲ।
ਨਹੀਂ ਜ਼ਬਰਦਸਤੀ ਨਹੀਂ ਕਰ ਰਿਹਾ। ਮੇਰੀ ਮੇਰੀ ਬੇਨਤੀ ਹੁਣ ਸੁਣੀ ਧਿਆਨ ਨਾਲ, ਇੱਕ ਮਿੰਟ, ਹੁਣ ਮੇਰੀ ਬੇਨਤੀ ਸੁਣੀ, ਉਨੀ ਕੁ ਜਵਾਬ ਮੇਰੇ ਤੋਂ ਲਈ ਗੱਲ ਦਾ।
ਆਪਣੇ ਕਹਿਣ ਦਾ ਮਤਲਬ ਇਹੀ ਹੈ ਸਰ, ਹਨਾ? ਹੂੰ ਹੂੰ
ਇੱਕ ਲਾਇਸੈਂਸ ਦਾ ਮਤਲਬ ਕੀ ਆਪਣਾ ਹੁੰਦਾ ਵੀ ਅਸੀਂ ਇੱਕ ਡਰਾਈਵਰ ਚਲਾ ਗੱਡੀ ਚਲਾ ਸਕਦੇ ਹਾਂ, ਉਸ ਗੱਡੀ ਦੀ ਇੰਸ਼ੋਰੈਂਸ ਆ ਤਾਂ ਅਸੀਂ ਉਹਦਾ ਕਲੇਮ ਲੈ ਸਕਦੇ ਹਾਂ। ਮੈਨੂੰ ਪੰਜਾਬ ਵਿੱਚ ਇੱਕ ਵੀ ਉਦਾਹਰਨ ਦਿਖਾ ਦੇ ਕਿਸੇ ਥ੍ਰੀ ਵੀਲਰ ਨੂੰ ਕਲੇਮ ਮਿਲਿਆ ਹੋਵੇ, ਕਿਉਂਕਿ ਕਲੇਮ ਜਦ ਮਿਲਣਾ ਨਹੀਂ ਸਾਨੂੰ, ਅਸੀਂ ਕਲੇਮ ਆਪ ਭਰਨਾ। ਜੇ ਕੋਈ ਸਾਡੇ ਕੋਲ ਹਵੀ ਨਾ ਵੀ ਹੋ ਗਈ, ਕਲੇਮ ਅਸੀਂ ਆਪ ਭਰਨਾ, ਕਿਉਂਕਿ ਇੰਸ਼ੋਰੈਂਸ ਕੰਪਨੀ ਵਾਲੇ ਪਹਿਲਾਂ ਸਾਨੂੰ ਚਿੱਟ ਦੇ ਦਿੰਦੇ ਆ।
ਹੂੰ ਸਰ, ਆਪਣਾ ਸ਼ੁਭ ਨਾਮ ਕੀ ਆ?
ਮੇਰਾ ਲਖਵਿੰਦਰ ਸਿੰਘ ਢਿੱਲੋਂ।
ਓਕੇ।
ਜਦੋਂ ਜਦੋਂ ਸਾਨੂੰ ਚਿੱਟ ਦਿੱਤੀ ਜਾਂਦੀ, ਉੱਥੇ ਕੋਈ ਵੀ ਉਹਦੀ ਪਾਲਿਸੀ ਨਹੀਂ ਹੁੰਦੀ, ਕੋਈ ਵੀ ਉਹਦੇ ਤੇ ਸ਼ਰਤਾਂ ਨਹੀਂ ਦੱਸੀਆਂ ਹੁੰਦੀਆਂ।
ਫਿਰ ਸਰ ਤੁਸੀਂ ਆਟੋ ਕਿਉਂ ਲੈਂਦੇ ਹੋ? ਆਟੋ ਕਿਉਂ ਲੈਂਦੇ ਹੋ?
ਮੇਰੀ ਗੱਲ ਤਾਂ ਸੁਣ ਲਓ, ਤਿੰਨ ਮਹੀਨੇ ਬਾਅਦ ਸਾਨੂੰ ਪਾਲਿਸੀ ਆਉਂਦੀ ਆ, ਤਿੰਨ ਮਹੀਨਿਆਂ ਬਾਅਦ ਪਤਾ ਲੱਗਦਾ ਵੀ ਜੇ ਤੁਹਾਡੇ ਕੋਲ ਲਾਇਸੈਂਸ ਨਹੀਂ ਤੁਹਾਨੂੰ ਕਲੇਮ, ਨੋ ਕਲੇਮ, ਜੇ ਤੁਹਾਡੇ ਕੋਲ ਆ ਨਹੀਂ ਤਾਂ ਤੁਹਾਨੂੰ ਕਲੇਮ ਨਹੀਂ। ਤਿੰਨ ਮਹੀਨਿਆਂ ਬਾਅਦ ਪਤਾ ਲੱਗਿਆ, ਜਦ ਕਿ ਅਸੀਂ ਉਹ ਦਸ ਦਸ ਹਜ਼ਾਰ ਰੁਪਇਆ ਇੱਕ ਵਾਰੀ ਖਰਚ ਦਿੱਤਾ ਉਹਦੇ ਤੇ। ਜਦੋਂ ਅਸੀਂ ਕਲੇਮ ਹੀ ਆ ਭਰਨਾ ਤਾਂ ਅਸੀਂ ਗਵਰਨਮੈਂਟ ਨੂੰ ਦਸ ਹਜ਼ਾਰ ਰੁਪਇਆ ਕਿਉਂ ਦੇਵਾਂਗੇ?
ਸਰ ਟੈਕਸ ਨਹੀਂ ਦਓਗੇ ਤੁਸੀਂ ਰੋਡ ਤੇ ਚੱਲਣ ਦਾ?
ਟੈਕਸ ਅਲੱਗ ਚੀਜ਼ ਹੈ, tax double double triple triple tax ਲਿਆ ਜਾ ਰਿਹਾ।
ਨਹੀਂ, ਕਲੇਮ ਤਾਂ ਸਰ ਤੁਹਾਡਾ ਵਿੱਚੇ ਬੀਮਾ ਹੋਏਗਾ ਨਾ, ਡਰਾਈਵਰ ਦਾ ਵਿਦ ਬੀਮਾ ਹੋਏਗਾ।
ਮੈਂ ਕਹਿੰਦਾ ਤੈਨੂੰ ਕਲੇਮ ਮਿਲਦਾ ਕਿਤੇ? ਜਿਹੜੀ ਚੀਜ਼ ਦਾ ਤੈਨੂੰ ਬੈਨੀਫਿਟ ਨਹੀਂ ਤੂੰ ਕਰੂੰਗਾ ਕੋਈ? ਜੇ ਤੂੰ ਉਹ ਕਮੀਜ਼ ਪਾਈ ਆ, ਜੇ ਤੈਨੂੰ ਇਹਦਾ ਬੈਨੀਫਿਟ ਨਹੀਂ ਪਾਊਂਗਾ ਕਿਉਂ ਤੂੰ ਕਿਉਂ ਪਾਊਂਗਾ?
ਸਰ ਮੇਰੀ ਕਮੀਜ਼ ਨੂੰ ਹੱਥ ਨਾ ਲਾਓ, ਇਹ ਕਮੀਜ਼ ਗਵਰਨਮੈਂਟ ਦੀ ਦਿੱਤੀ ਹੋਈ ਨਹੀਂ, ਇਹ ਸੇਵਾ ਸਮਾਜ ਦੀ ਗੌਰਮੈਂਟ ਹੋਈ ਆ।
ਨਹੀਂ ਨਹੀਂ ਤੁਸੀਂ ਪਾਉਂਗੇ। ਜਿਹੜੀ ਯਾਰ ਤੇਰੀ ਗੱਲ ਕਰਦਾ ਮੈਂ, ਮੈਨੂੰ ਮੈਨੂੰ ਜੇ ਕਿਸੇ ਚੀਜ਼ ਦੀ ਆਪਾਂ ਨੂੰ ਫਾਇਦਾ ਹੀ ਨਹੀਂ, ਜਿਹਦਾ ਆਪਾਂ ਨੂੰ ਫਾਇਦਾ ਹੀ ਨਹੀਂ ਉਹਦਾ ਨੁਕਸਾਨ ਹੈ ਆਪਾਂ ਨੂੰ, ਕਿਉਂ ਕਰਾਂਗੇ ਆ ਕੰਮ ਉਹ ਆਪਾਂ?
ਹਾਂ, ਤੁਸੀਂ ਆਪਣੀ ਗੱਲ ਕਰੋ ਨਾ ਸਰ, ਮੇਰੀ ਕਮੀਜ਼ ਨੂੰ ਹੱਥ ਨਾ ਲਾਓ। ਹੂੰ ਹੂੰ
ਇੰਸ਼ੋਰੈਂਸ ਕਰਾਉਣੀ ਆ, ਕਾਗਜ਼ ਦੇਣੇ ਆ, ਉਹਦਾ ਕੋਈ ਬੈਨੀਫਿਟ ਹੋਣਾ ਚਾਹੀਦਾ। ਲਾਇਸੈਂਸ ਅਸੀਂ ਬਣਾਉਂਦੇ ਆ, ਲਾਇਸੈਂਸ ਕਾ
ਹੁਣ ਸਰ ਤੁਸੀਂ ਤੋੜ ਦੀ ਗੱਲ ਦੱਸੋ ਵੀ ਤੁਸੀਂ ਐਂਡ ਤੇ ਚਾਹੁੰਦੇ ਕੀ ਹੋ? ਵੀ ਇਹ ਵਰਦੀਆਂ ਨਾ ਪਾਉਣ, ਇਹ ਨੰਬਰ ਨਾ ਲਵਾਉਣ?
ਅਸੀਂ ਚਾਹੁੰਦੇ ਆ ਵੀ ਦੇਖੋ ਅੱਜ ਅਸੀਂ ਇਹ ਕਹਿ ਰਹੇ ਆ ਵੀ ਜਿੰਨਾ ਚਿਰ ਇਸ ਇਸ ਆਟੋ ਦੀ ਕੋਈ ਪਾਲਿਸੀ ਨਹੀਂ ਬਣਦੀ, ਜਿੰਨੇ ਚਿਰ ਰੋਡ ਮੈਪ ਨਹੀਂ ਬਣਦਾ, ਜਿੰਨ ਨਹੀਂ ਬਣਾ ਰਿਹਾ, ਨਹੀਂ ਨਹੀਂ ਬਣਾ ਰਿਹਾ, ਨਹੀਂ ਬਣਾ ਰਿਹਾ।
ਸਰ ਸਰ ਪ੍ਰਸ਼ਾਸਨ ਪਾਲਿਸੀ ਬਣਾ ਰਿਹਾ ਇਹਦਾ, ਨੰਬਰ ਪਲੇਟਾਂ ਦੇ ਰਿਹਾ ਇਹਨਾਂ ਨੂੰ, ਨੰਬਰ ਵਰਦੀਆਂ ਦੇ ਰਿਹਾ ਸਰ।
ਉਹ ਹਰ ਦੋ ਤਿੰਨਾਂ ਸਾਲਾਂ ਬਾਅਦ ਸ਼ੋਸ਼ਾ ਛੱਡ ਕੇ ਲੋਕਾਂ ਤੋਂ ਰੁਪਈਏ ਇਕੱਠੇ ਕਰਕੇ ਆਓ ਜਾਂਦੇ ਆਓ ਜਾਂਦੇ। ਪਹਿਲਾਂ ਇੱਥੇ ਵੈਬਸਾਈਟ ਬਣੀ ਸੀ, ਉਹ ਨੰਬਰ ਲੱਗੇ ਆਟੋ ਦੇ ਉੱਤੇ, ਤੁਹਾਨੂੰ ਦਿਖਾਉਣੇ ਨੰਬਰ ਕਿੱਧਰ ਗਏ ਆਟੋ, ਉਹ ਨੰਬਰ ਕਿੱਧਰ ਚਲੇ ਗਏ? ਅੱਜ ਤੁਸੀਂ ਇੱਕ ਹੱਥ ਦੇ ਨਾਲ ਉੱਤੇ ਲਿਖਤਾ ਜਿਹੜਾ ਪਰਮਿਟ ਆਇਆ ਤਾਂ ਉਹ ਕੀ ਹੈ ਵੈਲਿਊ ਆ? ਹੁਣ ਮੁੰਡਿਆ ਸਾਹਿਬ ਇੱਥੇ ਆ ਕੇ ਕਹਿ ਗਏ ਵੀ ਅਸੀਂ ਇੱਕ ਲਾਈਨ ਬਣਾ ਕੇ ਦੇਵਾਂਗੇ ਜੀ, ਇੱਧਰ ਆਟੋ ਆ ਚੱਲਣਗੇ। ਕੋਈ ਕੋਈ
ਸਾਰੇ ਕਾਰਪੋਰੇਸ਼ਨ ਦਾ ਕੰਮ ਹੈ, ਇੱਕ ਐਮਐਲਏ ਦਾ ਕੰਮ ਨਹੀਂ, ਇਹ ਕਾਰਪੋਰੇਸ਼ਨ ਦਾ ਕੰਮ ਹੈ, ਕਾਰਪੋਰੇਸ਼ਨ ਦੇ ਅੰਡਰ ਚੱਲਦਾ ਕੰਮ ਹੈ।
ਮੈਂ ਤਾਂ ਕਹਿ ਮੈਂ ਮੈਂ ਤਾਂ ਕਹਿ ਰਿਹਾ ਵੀ ਇਹਦੇ ਕੋਲ ਕੋਈ ਲਾਇਸੈਂਸ ਨਹੀਂ ਚਾਹੀਦਾ, ਇਹਦੇ ਕੋਲ ਕੋਈ ਪਰਮਿਟ ਨਹੀਂ ਚਾਹੀਦਾ, ਕੋਈ ਇਹਦੇ ਕੋਲ ਆਰਸੀ ਨਹੀਂ ਚਾਹੀਦੀ, ਇੱਕ ਇਹਦੇ ਕੋਲ ਕਾਰਪੋਰੇਸ਼ਨ ਦੀ ਚਿੱਟ ਚਾਹੀਦੀ ਆ। ਕਾਰਪੋਰੇਸ਼ਨ ਪਰਚੀ ਕੱਟੇ ਸਾਡੀ ਤੇ ਉਹ ਚੱਲ।
ਸਰ। ਕਾਗਜ਼ ਜਿਹੜਾ ਪ੍ਰਸ਼ਾਸਨ ਜਿਹੜਾ ਪਰਮਿਟ ਦੇ ਰਿਹਾ ਤੁਹਾਨੂੰ, ਜਿਹੜਾ ਟੈਕਸ ਦੇ ਰਿਹਾ, ਜਿਹੜਾ ਪਾਸਿੰਗ ਦੇ ਰਿਹਾ, ਉਹਦੀ ਕੋਈ ਵੈਲਿਊ ਨਹੀਂ ਤੁਹਾਡੇ ਅੱਗੇ।
ਕਿਹੜਾ ਕਿਹੜਾ ਟੈਕਸ ਦੇ ਰਿਹਾ, ਕਿਹੜਾ ਪਰਮਿਟ ਦੇ ਰਿਹਾ?
ਜਿਹੜੇ ਆ ਆਟੋ ਵਾਲੇ ਪਰਮਿਟ ਦੇ ਆ, ਵੱਡੀਆਂ ਗੱਡੀਆਂ ਵਾਲੇ ਟੈਕਸ ਦਿੰਦੇ ਨੇ।
ਉਹ ਵੱਡੀ ਗੱਡੀ ਦਾ ਤਾਂ ਆਟੋ ਦਾ ਫਰਕ ਹੈ ਨਾ।
ਸਰ ਮੈਂ ਕਹਿ ਰਿਹਾ ਵੀ ਜਿਹੜੇ ਏਡੇ ਏਡੀਆਂ ਗੱਡੀਆਂ ਵਾਲੇ, ਜਿਹੜੇ ਬਾਰਾਂ ਚੱਕੀਆਂ ਵਾਲੇ ਟੈਕਸ ਦੇ ਰਹੇ ਨੇ, ਇੰਸ਼ੋਰ ਕਰਾ ਰਹੇ ਨੇ, ਉਹਦੀ ਕੋਈ ਵੈਲਿਊ ਨਹੀਂ।
ਇੱਕ ਮਿੰਟ, ਮੈਂ ਵੱਡੀ ਗੱਡੀ ਵੱਡੀ ਗੱਡੀ ਯਾਰ ਗੱਲ ਗੱਲ ਤਾਂ ਗੱਲ ਤਾਂ ਸਰਦਾਰ ਬਾਊ ਜੀ ਗੱਲ ਇਹ ਹੈ ਵੀ ਇੱਥੇ ਅੰਨੀ ਪੀਂਦੀ ਕੁੱਤਾ ਚੜਦਾ, ਇੱਥੇ ਇੱਕ ਥ੍ਰੀ ਵੀਲਰ ਦੇ ਬਰਾਬਰ ਸਵਾਰੀ ਬੈਠੀ ਹੋਵੇ ਤੇ ਚਲਾਨ ਹੁੰਦਾ। ਕਿਹੜੀ ਕਾਰ ਆ, ਕਿਹੜੀ ਬੱਸ ਆ, ਕਿਹੜਾ ਟਰੱਕ ਆ ਜਿਹਦੇ ਮੂਹਰੇ ਸਵਾਰੀ ਨਹੀਂ ਬੈਠੀ ਹੁੰਦੀ? ਬੱਸ ਦੇ ਬੋਨਟ ਤੇ ਬੈਠੀ ਹੁੰਦੀ ਆ।
ਸਰ ਉਹ ਵੱਡੀ ਗੱਡੀ ਆ ਨਾ, ਉਹ ਵੱਡੀ ਗੱਡੀ ਆ
ਇਹਦੇ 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 ਕਿਉਂ ਕਿਉਂ ਮੋਟਰਸਾਈਕਲ ਦੇ ਮੂਹਰੇ ਵੀ ਬੱਚੇ ਬਿਠਾਏ ਹੁੰਦੇ ਆ।
ਸਰ। ਇਹ ਇਹ ਤਿੰਨ ਸਵਾਰੀਆਂ ਪਾਸ ਆ, ਪਰਮਿਟ ਦੇ ਉੱਤੇ ਦੇਖੋ ਤੁਸੀਂ, ਆਪਾਂ ਪਰਮਿਟ ਦੇਖ ਲਿਆ, ਪਰਮਿਟ ਤੇ ਤਿੰਨ ਸਵਾਰੀਆਂ ਪਾਸ ਆ ਸਰ,
ਕੋਈ ਤਿੰਨ ਸਵਾਰੀਆਂ ਨਹੀਂ ਹੈਗਾ, ਤਿੰਨ ਸਵਾਰੀ ਤੁਸੀਂ ਪਰਮਿਟ ਦੇ ਪਰਮਿਟ ਦੇ ਪਰਮਿਟ ਦੇ ਹਿਸਾਬ ਨਾਲ ਜਦੋਂ ਗੱਡੀ ਵੇਚੀ ਜਾਂਦੀ ਨਾ,
ਸਾਰੇ ਤਿੰਨ ਸਵਾਰੀਆਂ ਪਾਸ ਆ ਆਟੋ, ਪਰਮਿਟ ਦੇ ਉੱਤੇ ਲਿਖਿਆ ਆ
ਉਹ ਪਰਮਿਟ ਦੇ ਉੱਤੇ ਤਿੰਨ ਸਵਾਰੀਆਂ ਲਿਖਿਆ ਤੇ ਪਰਮਿਟ ਦੇ ਉੱਤੇ ਕੰਡਕਟ ਕੈਰੇਜ ਵੀ ਤਾਂ ਲਿਖਿਆ, ਉਹ ਵੀ ਤਾਂ ਪੜ੍ਹ ਲਓ।
ਸਰ। ਕੰਡਕਟਰ ਸਰਕਾਰ ਦਾ ਮਤਲਬ ਛੱਡੋ, ਮੈਂ ਤੁਹਾਨੂੰ ਤਿੰਨ ਸਵਾਰੀਆਂ ਦੀ ਗੱਲ ਕਰ ਰਿਹਾ ਵਾਂ।
ਲੈ ਉਹ ਜਿਹੜੀ ਜਿਹੜੀ ਚੀਜ਼ ਸਾਡੇ ਮਤਲਬ ਦੀ ਉਹ ਛੱਡ ਦੋ, ਜਿਹੜੀ ਤੁਹਾਡੇ ਮਤਲਬ ਦੀ ਉਹ ਲੈ ਲਓ।
ਹਾਂ, ਨਹੀਂ ਸਰ, ਸਾਡੇ ਮਤਲਬ ਦਾ ਕੀ ਆ?
ਨਹੀਂ, ਜਿਹੜੀ ਤਿੰਨ ਸਵਾਰੀ ਉਹ ਲੈ ਲਓ।
ਐਦਾਂ ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਤੁਹਾਡੇ।
ਉਹ ਤਾਂ ਵਿਚਾਰ ਕਰ ਰਿਹਾ। ਗੱਲ ਜੋ ਇਹ ਆ, ਮੇਰਾ ਤੇ ਕੰਮ ਇੰਨਾ ਆ ਵੀ ਇਹ ਗਰੀਬਾਂ ਨੂੰ ਕਿਸੇ ਨਾ ਕਿਸੇ ਬਹਾਨੇ ਨਾਲ ਲੁੱਟਿਆ ਜਾ ਰਿਹਾ ਬਸ, ਕੋਈ ਗੱਲਬਾਤ।
ਅੱਛਾ, ਕੀ ਲੁੱਟ ਰਹੇ ਆ ਸਰ ਪਬਲਿਕ ਪ੍ਰਸ਼ਾਸਨ ਕੀ?
ਆ ਜਿਹੜੀ ਪਹਿਲਾਂ ਪਹਿਲਾਂ ਪ੍ਰਸ਼ਾਸਨ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਵੱਡੇ ਅਫਸਰ ਇੱਥੇ ਆਏ, ਉਹ ਕਹਿੰਦੇ ਇੱਕ ਵੈਬਸਾਈਟ ਬਣੂਗੀ, ਤੁਸੀਂ ਕਾਗਜ਼ ਦਿਖਾਓ ਸਾਨੂੰ, ਅਸੀਂ ਤੁਹਾਡੇ ਆਟੋ ਦੇ ਉੱਤੇ ਨੰਬਰ ਲਿਖ ਦਾਂਗੇ। ਉਹ ਅਸੀਂ ਡੇਢ ਡੇਢ ਸੌ ਰੁਪਿਆ ਭਰ ਕੇ ਉਹ ਸਾਰੇ ਕਾਗਜ਼ ਦਿਖਾ ਕੇ ਇੱਕ ਵਾਰੀ ਡਰਾਈਵਰਾਂ ਦੇ ਉਹ ਨੰਬਰ ਲਵਾਏ। ਉਹ ਨੰਬਰ ਕਿੱਧਰ ਗਏ? ਉਹ ਪੈਸੇ ਸਾਡੇ ਖਰਾਬ ਹੋ ਗਏ। ਅੱਜ ਨਵਾਂ ਅਫਸਰ ਆ ਗਿਆ।
ਸਰ, ਤੁਸੀਂ ਉਹ ਅਫਸਰਾਂ ਨਾਲ ਗੱਲ ਕੀਤੀ?
ਹਾਂ ਕਰੀ। ਅੱਜ ਉਹ ਕਹਿੰਦੇ ਜੀ ਮਤਲਬ ਉਹ ਨਾਂ ਨਹੀਂ ਇਸ ਟਾਈਮ ਮੈਨੂੰ ਯਾਦ, ਵੀ ਤੁਸੀਂ ਆ ਜਾਓ, ਮੇਰੇ ਕੋਲ ਰਿਕਾਰਡ ਹੈ ਸਾਰਾ, ਰਿਕਾਰਡ ਦਵਾਂਗੇ ਤੁਹਾਨੂੰ ਅਸੀਂ।
ਕਿਹੜੇ ਅਫਸਰਾਂ ਨਾਲ? ਕੀ ਨਾਮ ਆ ਉਹਨਾਂ ਦਾ? ਹਾਂ,
ਅੱਜ ਨਵਾਂ ਅਫਸਰ ਆ ਗਿਆ, ਉਹ ਕਹਿੰਦਾ ਜੀ ਮੇਰੇ ਮੁਤਾਬਕ ਤੁਸੀਂ ਨੰਬਰ ਲਵਾਓ, ਮੇਰੇ ਮੁਤਾਬਕ। ਇਹਨਾਂ ਦੇ ਉੱਤੇ ਰੌਲਾ ਇਸ ਗੱਲ ਦਾ ਵੀ ਸਿਰਫ ਪੈਸੇ ਲੁੱਟੇ ਜਾਣੇ ਇਹਨਾਂ ਤੋਂ, ਗਰੀਬਾਂ ਦਾ। ਅੱਛਾ, ਜਿਹੜਾ ਪ੍ਰਚਾਰ ਹੋਣਾ ਨਾ, ਜੋ ਤੁਹਾਡੇ ਰਾਹੀਂ ਇਹ ਹੋ ਰਿਹਾ, ਜੋ ਜਿਹੜੀਆਂ ਕੰਪਨੀਆਂ ਨੇ ਤੁਹਾਨੂੰ ਭੇਜਿਆ, ਜਿਹੜੇ ਬੰਦਿਆਂ ਨੇ ਤੁਹਾਨੂੰ ਭੇਜਿਆ, ਜਿਹੜੇ ਪ੍ਰਚਾਰ ਕਰ ਰਿਹਾ ਵੀ ਪੰਦਰਾਂ ਤਰੀਕ ਤੋਂ ਤੋਂ ਆਟੋ ਬੰਦ ਕਰ ਦੇਣੇ ਆ, ਡੀਜ਼ਲ, ਇੱਕ ਮਿੰਟ ਇੱਕ ਮਿੰਟ ਸੁਣ ਲਓ, ਡੀਜ਼ਲ ਗੱਡੀ ਬੰਦ ਹੋ ਗਈ।
ਨਹੀਂ ਸਰ, ਸਾਨੂੰ ਤਾਂ ਕਿੰਨੇ ਭੇਜੇ ਸੇਵਾਦਾਰਾਂ ਸੀ ਤਾਂ। ਨਾ ਸਾਨੂੰ ਤੁਹਾਡੇ ਤੱਕ ਲਾਲਚ ਆ ਕੋਈ, ਨਾ ਇਹ ਪੁਲਿਸ ਤੱਕ ਲਾਲਚ ਆ ਕੋਈ, ਸਾਨੂੰ ਤਾਂ ਕੋਈ ਲਾਲਚ ਨਹੀਂ ਕਿਸੇ ਤੱਕ, ਅਸੀਂ ਤਾਂ ਸੇਵਾਦਾਰ ਆ।
ਜਿਹੜਾ ਮੈਂ ਜਿਹੜਾ ਉਹਦਾ ਉਹਦਾ ਕੰਮ ਹੋਰ ਉਹ ਕੀ ਆ ਵੀ ਜਿਨ੍ਹਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਆਟੋ ਵੇਚਣੇ ਨਾ, ਉਹਨਾਂ ਨੇ ਪ੍ਰਚਾਰ ਕਰਨਾ ਵੀ ਭਾਈ ਇਹ ਆਟੋ ਬੰਦ ਹੋ ਜਾਣੇ ਆ, ਇਹ ਬੰਦ ਹੋ ਜਾਣੇ।
ਤੁਸੀਂ ਕਹੋਗੇ ਤੁਹਾਡੇ ਹੱਕ ਚਲਾ ਦਾਂਗੇ।
ਬੰਦ ਨਹੀਂ ਹੋਣੇ, ਸਿਰਫ ਉਹਨਾਂ ਦਾ ਮਤਲਬ ਮਸਲਾ ਹੱਲ ਆ ਵੀ ਈ ਰਿਕਸ਼ੇ ਵਿਕਣੇ ਸ਼ੁਰੂ ਹੋ ਜਾਣੇ ਆ। ਈ ਰਿਕਸ਼ੇ ਵਿਕਦੇ ਤੜਾ ਤੜ, ਅਗਲਾ ਕਹਿੰਦਾ ਇਹਨੂੰ ਬੰਦ ਕਰ ਦਿਓ, ਦੂਜਾ ਲੈ ਲਓ। ਅੱਜ ਤੱਕ ਸਾਡੀ ਬਦਕਿਸਮਤੀ ਹੈ ਵੀ ਪੰਜ ਸਾਲ ਲੰਘਦੇ ਨਹੀਂ, ਕੋਈ ਗੱਡੀ ਦੀ ਕੋਈ ਕੋਈ ਡੇਟ ਆਫ ਬਰਥ ਹੁੰਦੀ ਕਿ ਨਹੀਂ ਹੁੰਦੀ ਕੋਈ। ਆ ਜਾ
ਪੰਦਰਾਂ ਸਾਲ ਦਾ ਟਾਈਮ ਆ ਸਰ, ਪੰਦਰਾਂ ਸਾਲ ਗੱਡੀ ਪੁਰਾਣੀ ਬੰਦ ਕਰ ਰਹੇ ਨੇ।
ਸੁਣੋ, ਤੁਹਾਡੇ ਤੁਹਾਡੇ ਮੁਤਾਬਕ ਪੰਦਰਾਂ ਸਾਲ ਦਾ ਤੁਸੀਂ ਡੇਟ ਦੇਤੀ ਸਾਨੂੰ ਵੀ ਪੰਦਰਾਂ ਸਾਲ ਦੀ ਡੇਟ ਆ ਗਈ। ਮੈਂ ਜਾ ਕੇ ਕੈਨੇਡਾ, ਅਮਰੀਕਾ, ਏਡੇ ਏਡੇ ਵੱਡੇ ਮੁਲਕ ਆ, ਜਾ ਕੇ ਦੇਖੋ ਚਾਲੀ ਨਾ, ਮੈਂ ਕਿਹਾ ਗੱਡੀਆਂ ਚਾਲੀ ਚਾਲੀ ਸਾਲ ਪੁਰਾਣੀ ਚੱਲਣ ਡੀਆਂ, ਸਾਡੀ ਗੱਡੀਆਂ ਨੂੰ ਦੱਸ ਇੱਥੇ ਕੀ ਹੋਇਆ।
ਉੱਥੇ ਆਟੋ ਚੱਲਦੇ ਨੇ ਸਰ? ਨਹੀਂ, ਉੱਥੇ ਆਟੋ ਚੱਲਦੇ ਨੇ ਕੈਨੇਡਾ ਅਮਰੀਕਾ ਦੇ ਵਿੱਚ?
ਸਾਰੀਆਂ ਗੱਡੀਆਂ ਚੱਲਦੀ, ਇਕੱਲੇ ਆਟੋ ਦੀ ਗੱਲ ਥੋੜੀ ਕਰਦੇ, ਜਿਹੜੀਆਂ ਗੱਡੀਆਂ ਉੱਥੇ ਜਿਹੜੀਆਂ ਬਾਬੂ ਜੀ ਜਿਹੜੀਆਂ ਉੱਥੇ ਰੂਲ ਦੀ ਗੱਲ ਕਰਦੇ, ਅਸੀਂ ਗੱਡੀਆਂ ਦੀ ਨਹੀਂ ਕਰਦੇ।
ਸਰ, ਮੈਂ ਤਾਂ ਤੁਹਾਡੇ ਕੋਲ ਪਹਿਲੀ ਵਾਰ ਸੁਣਨ ਲੱਗਿਆ ਵੀ ਉੱਥੇ ਆਟੋ ਚੱਲਦੇ ਨੇ। ਸਾਰੇ ਤੇ ਪੰਦਰਾਂ ਸਾਲ ਦੀ ਵੈਲਿਊ ਆ ਇੰਡੀਆ ਦੀ, ਪੰਦਰਾਂ ਸਾਲ ਪੁਰਾਣੀ ਗੱਡੀ ਬੰਦ ਕਰਨ ਲੱਗੇ ਨੇ।
ਓਏ ਮੇਰੀ ਗੱਲ ਸੁਣ ਲੈ ਤੂੰ, ਪੰਦਰਾਂ ਦੇ ਇੱਥੇ ਤਾਂ ਅੰਨੀ ਪੀਂਦੀ ਕੁੱਤਾ ਚੜਦਾ, ਇੱਥੇ ਦਸ ਦਸ ਸਾਲੀਆਂ ਬੰਦ ਕਰ ਦਿੰਦੇ ਆ। ਆਹ ਦਿੱਲੀ ਵਿੱਚ ਉਹਨਾਂ ਨੇ ਕਾਨੂੰਨ ਬਣਾਤਾ ਵੀ ਦਸ ਸਾਲੀਆਂ ਬੰਦ ਕਰ ਦੇਣੀਆਂ। ਤੇਰੀ ਵੜਨ ਕਿਹੜਾ ਤੈਨੂੰ ਦੇਣ ਡਿਆ ਉੱਥੇ ਦਿੱਲੀ 'ਚ? ਤੂੰ ਲਿਜਾ ਕੇ ਦਿਖਾ ਪੰਦਰਾਂ।
ਹੁਣ ਤੁਸੀਂ ਤੋੜ ਦੀ ਗੱਲ ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਕੀ ਗੱਲ ਪਹੁੰਚਾਉਣਾ ਚਾਹੁੰਦੇ ਹੋ?
ਮੇਰਾ ਸਰਕਾਰ ਨੂੰ ਕਹਿ ਰਿਹਾ ਵੀ ਇਹ ਗਰੀਬਾਂ ਦੇ ਹੱਕ 'ਚ ਅਸੀਂ ਦੇਖੋ ਜਿਹੜੀ ਅੱਜ ਗੌਰਮੈਂਟ ਹੈ, ਜਿੱਦਣ ਇਹਨਾਂ ਨੇ ਸਾਨੂੰ ਸੱਦੇ, ਜਿੱਦਣ ਚੰਨੀ ਸਾਹਿਬ ਨੇ ਸੱਦਿਆ, ਚੰਨੀ ਸਾਹਿਬ ਨੇ ਸਾਨੂੰ ਸੱਦ ਕੇ ਗਿੱਲ ਚੌਂਕ 'ਚ ਕਿਹਾ ਵੀ ਕੋਈ ਇਹਨੂੰ ਲਾਇਸੈਂਸ ਨਹੀਂ ਚਾਹੀਦਾ, ਕੋਈ ਇਹਨੂੰ ਆਰਸੀ ਨਹੀਂ ਚਾਹੀਦੀ, ਇਹ ਚੱਲਣਗੇ। ਉਸ ਤੋਂ ਬਾਅਦ ਉਸੇ ਦਿਨ ਹੀ ਕੇਜਰੀਵਾਲ ਨੇ ਸਾਨੂੰ ਸੱਦਿਆ, ਚਾਰ ਵਜੇ ਅਸੀਂ ਕੇਜਰੀ ਸਾਹਿਬ ਨੂੰ ਮਿਲੇ। ਅਸੀਂ ਉਹਨਾਂ ਨੂੰ ਵੀ ਇਹ ਗੱਲ ਕਹੀ ਉਦਣ ਮੌਕੇ ਤੇ ਵੀ ਜਾਂ ਤਾਂ ਤੁਸੀਂ ਕੋਈ ਇਹਨਾਂ ਦੀ ਪਾਲਿਸੀ ਬਣਾਓ। ਹੁਣ ਈ ਰਿਕਸ਼ਾ ਅੱਜ ਤੋਂ ਤਿੰਨ ਸਾਲ ਪਹਿਲਾਂ, ਜੇ ਜੇ ਤੁਸੀਂ ਲੋਕਾਂ ਦੇ ਵਫਾਦਾਰ ਬਣਨਾ ਚਾਹੁੰਦੇ ਨਾ, ਤੁਸੀਂ ਦੱਸੋ ਤਿੰਨ ਸਾਲ ਪਹਿਲਾਂ ਈ ਰਿਕਸ਼ਾ ਰੋਡ ਤੇ ਆਇਆ, ਉਦਣ ਕਿਉਂ ਨਹੀਂ ਪਾਲਿਸੀ ਲਾਗੂ ਕੀਤੀ? ਉਹ ਨਹੀਂ, ਮੈਂ ਇਹ ਕਹਿਣਾ ਵੀ ਜਿੱਦਣ ਈ ਰਿਕਸ਼ਾ ਰੋਡ ਤੇ ਆਇਆ ਸੀ ਉਦਣ ਉਹਦੇ ਕਾਗਜ਼ ਲੈਂਦੇ, ਉਹਨੂੰ ਦੱਸਿਆ ਜਾਂਦਾ ਵੀ ਭਾਈ ਤੈਨੂੰ ਵਰਦੀ ਪਾਉਣੀ ਪੈਣੀ ਆ, ਤੈਨੂੰ ਆਹ ਨੇਮ ਪਲੇਟ ਲਾਉਣੀ ਪੈਣੀ ਆ।
ਸਰ, ਤੁਸੀਂ ਕਹਿੰਦੇ ਵੀ ਰਿਕਸ਼ਾ ਬੰਦ ਹੋ ਜਾਵੇ? ਹਾਂ
ਇੱਕ ਮਿੰਟ,
ਸਾਰੇ ਤਾਂ ਆਟੋ ਲਈ ਆਟੋ ਲਈ ਵੀ ਨਿਯਮ ਕਰਤਾ ਇਹਨਾਂ ਨੇ ਵੀ ਪੰਦਰਾਂ ਸਾਲ ਆਟੋ ਬੰਦ ਕਰੋ, ਵਰਦੀ ਪਾਓ, ਨੇਮ ਪਲੇਟ ਲਾਓ ਤੇ ਆਪਣੀ ਆਰਸੀ ਤੇ ਆਪਣਾ ਲਾਇਸੈਂਸ ਜੇਬ 'ਚ ਰੱਖੋ, ਇਹ ਕਹਿ ਰਹੇ ਨੇ।
ਮੈਂ ਤੇ ਮੈਂ ਤੁਹਾਡੀ ਗੱਲ ਤਾਂ ਮੈਨੂੰ ਤਾਂ ਮੈਨੂੰ ਤਾਂ ਤੁਹਾਡੇ ਤੇ ਤਰਸ ਆਉਂਦਾ ਵੀ ਤੁਹਾਨੂੰ ਕਿੰਨੀ ਕੁ ਜਨਰਲ ਨੌਲੇਜ ਆ ਗਈ ਇਹਨਾਂ ਚੀਜ਼ਾਂ ਦੀ, ਵੀ ਜਿਹੜੇ ਤੁਸੀਂ ਇਦਾਂ ਇੱਕ ਹਰੇਕ ਦੇ ਮੂਹਰੇ ਐਂ ਕਰਕੇ ਤੁਸੀਂ ਸਵਾਲ ਪੁੱਛਦੇ ਆ।
ਪਰਮਿਟ ਤਾਂ ਮੰਗ ਹੀ ਨਹੀਂ ਰਹੇ ਸਰ ਇਹ।
ਇੱਕ ਮਿੰਟ ਧਿਆਨ ਦੇ ਮੇਰੀ ਗੱਲ ਵੱਲ, ਹੁਣ ਮੇਰੀ ਗੱਲ ਵੱਲ ਧਿਆਨ ਦੇ ਮੇਰੀ ਗੱਲ ਵੱਲ।
ਨਹੀਂ, ਕਿਉਂ ਸਰ, ਕਿਉਂ ਕਿਉਂ ਸਰ, ਕਿਉਂ, ਕੀ ਵਜ੍ਹਾ? ਹਾਂਜੀ,
ਇੱਥੇ ਜਿਹੜਾ ਅਫਸਰ ਆਉਂਦਾ ਉਹ ਆਪਣੀ ਨਾਮਣੀ ਪਾਲਿਸੀ ਦਿਖਾਉਂਦਾ ਤੇ ਅਸੀਂ ਜਦੇ ਉਹਦੇ ਮੂਹਰੇ ਤੂ ਤੂ ਕਰਕੇ ਦਿਖਾਉਣ ਲੱਗ ਪਏ ਨੇ ਵੀ ਲਾਇਸੈਂਸ।
ਨਹੀਂ ਸਰ, ਸਰ ਸਾਡੀ ਡਿਊਟੀ ਹੈ ਇਹ, ਤੁਹਾਡੀ ਵੀ ਡਿਊਟੀ ਹੈ, ਸਾਡੀ ਡਿਊਟੀ ਹੈ, ਤੁਹਾਡੇ ਕੋਲ ਹੀ ਪੁੱਛਣਾ।
ਨਹੀਂ, ਡਿਊਟੀ ਡਿਊਟੀ ਇਹ ਨਹੀਂ ਹੈ ਤੁਹਾਡੀ, ਨਹੀਂ ਡਿਊਟੀ ਜੇ ਜਾਂ ਤੁਸੀਂ ਜਾਂ ਤੁਸੀਂ ਉਨੀ ਕੁ ਜਨਰਲ ਨੌਲੇਜ ਰੱਖੋ ਫਿਰ।
ਨਹੀਂ ਸਰ, ਨੌਲੇਜ ਹੈ ਪੂਰੀ ਸਰ।
ਹਾਂ, ਮੈਂ ਤੁਹਾਨੂੰ ਦੱਸਾਂ, ਇਹ ਜਿਹੜੀ ਵੈਬਸਾਈਟ ਆ, ਵੈਬਸਾਈਟ ਦੇ ਵਿੱਚ ਲਿਖਿਆ ਹੋਇਆ, ਇੱਕ ਮਿੰਟ ਇੱਕ ਮਿੰਟ ਮੈਂ ਦੇ ਰਿਹਾ, ਹਾਂ ਮੈਂ ਤੁਹਾਨੂੰ ਦੱਸਦਾ ਵੀ ਲਾਇਸੈਂਸ ਤੁਹਾਨੂੰ ਪਾਕਟ ਵਿੱਚ ਰੱਖਣਾ ਪਊਗਾ, ਤੁਸੀਂ ਆਪਣੇ ਮੋਬਾਈਲ 'ਚ ਰੱਖੋਗੇ, ਤੁਹਾਨੂੰ ਜੇਬ 'ਚ ਰੱਖਣ ਦੀ ਲੋੜ ਨਹੀਂ।
ਸਰ ਤੁਸੀਂ ਸਾਨੂੰ ਨੌਲੇਜ ਦੱਸੋਗੇ? ਸਾਨੂੰ ਨੌਲੇਜ ਦੱਸੋਗੇ ਤੁਸੀਂ? ਨਹੀਂ ਸਰ, ਕਿਵੇਂ ਦੱਸੋਗੇ?
ਤੇ ਤੁਸੀਂ ਅੱਜ ਕਹਿੰਦੇ ਜੇਬ 'ਚ ਰੱਖੋ, ਨਹੀਂ ਬਿਲਕੁਲ ਨਹੀਂ।
ਜੇਬ ਤੇ ਰੱਖਣਾ ਪੈਣਾ ਸਰ। ਬਿਲਕੁਲ ਬਿਲਕੁਲ।
ਤੁਹਾਡੇ ਤੁਹਾਡੇ ਡਾਕੂਮੈਂਟ ਆ, ਤੁਹਾਡੇ ਡਾਕੂਮੈਂਟ ਆਨਲਾਈਨ ਆ, ਸਾਰੇ ਆਨਲਾਈਨ ਸਾਰਾ ਕੁਝ ਚੱਲਣ ਡਿਆ, ਉਹ ਚੈੱਕ ਕਰ ਲੈਣ। ਕਿਹੜੀ ਗੱਡੀ ਆ, ਕਿਹੜੀ ਗੱਡੀ ਆ ਜਿਹੜੀ ਲਾਇਸੈਂਸ ਤੋਂ ਬਿਨਾਂ ਆਈ?
ਇਹ ਸਾਡੇ ਸਾਬਕਾ ਤਲਵਿੰਦਰ ਸਿੰਘ ਜੀ ਢਿੱਲੋਂ ਸੀਗੇ, ਇਹ ਥੋੜੀ ਲੰਬੀ ਗੇਮ ਲੈ ਕੇ ਬਹਿ ਗਏ, ਸਾਡੇ ਨਾਲ ਹੀ ਬਹਿਸਣ ਲੱਗ ਗਏ। ਚਲੋ ਆਪਾਂ ਆਪਾਂ ਨਵੇਂ ਪ੍ਰਧਾਨ ਨਾਲ ਵੀ ਗੱਲ ਕਰਦੇ ਹਾਂ, ਜਿਹੜਾ ਨਵਾਂ ਪ੍ਰਧਾਨ ਬਣਿਆ ਉਹਦੇ ਨਾਲ ਵੀ ਗੱਲ ਕਰਾਂਗੇ। ਆਓ ਦੇਖਦੇ ਰਹੋ। ਇਹ ਸਾਡੇ ਤਲਵਿੰਦਰ ਸਿੰਘ ਜੀ ਢਿੱਲੋਂ, ਇਹ ਸਾਡੇ ਸਾਬਕਾ ਪ੍ਰਧਾਨ ਸੀਗੇ ਪਹਿਲਾਂ ਆਟੋ ਯੂਨੀਅਨ ਦੇ, ਹੁਣ ਸਾਡੇ ਪ੍ਰਧਾਨ ਨੇ ਇੰਦਰਜੀਤ ਸਿੰਘ ਜੀ। ਇਹਨਾਂ ਨੇ ਬਹੁਤ ਵਧੀਆ ਗੱਲਾਂ ਸਾਨੂੰ, ਕੁਝ ਗੱਲਾਂ ਦਾ ਸਾਨੂੰ ਨਹੀਂ ਪਤਾ ਹੈਗਾ, ਉਹ ਇਹਨਾਂ ਨੇ ਜਨਰਲ ਨੌਲੇਜ ਦੀਆਂ ਸਾਨੂੰ ਗੱਲਾਂ ਦੱਸੀਆਂ। ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਨੂੰ ਥੋੜ੍ਹਾ ਜਿਹਾ ਪਤਾ ਚੱਲਿਆ, ਚਾਨਣਾ ਪਿਆ। ਅੱਗੇ ਇੰਦਰਜੀਤ ਸਿੰਘ ਜੀ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਇਹ ਪ੍ਰਧਾਨ ਨੇ ਐਟ ਟਾਈਮ ਦੇ। ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀਆਂ ਵਰਦੀਆਂ ਸਵਾਈਆਂ ਗਈਆਂ ਜਾਂ ਨੇਮ ਪਲੇਟ ਲੱਗੀ ਜਾਂ ਆਪਣੇ ਨੰਬਰ ਲਿਖਣ ਲਈ ਡਰਾਈਵਰਾਂ ਨੂੰ ਕਿਹਾ ਗਿਆ ਟ੍ਰੈਫਿਕ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਰੇ ਬਹੁਤ ਵਧੀਆ ਗੱਲ ਹੈ ਜੋ ਇਹਨਾਂ ਨੇ ਇਸ਼ੂ ਸਾਡੇ ਵਾਸਤੇ ਟੈਕਨੀਕਲ ਪ੍ਰੋਬਲਮ ਦੱਸਿਆ ਨਾ, ਉਹ ਸਾਨੂੰ ਬਹੁਤ ਬਹੁਤ ਵਧੀਆ ਚੀਜ਼ ਹੈ ਜੀ ਉਹ।
ਹੂੰ ਹੂੰ
ਇੱਕ ਤਾਂ ਜੋ ਅਵਾਰਾ ਤੁਰੇ ਫਿਰਦੇ ਨੇ ਜਾਂ ਲੋਕ ਨਿਊਟਰਲ ਚੱਲਦੇ ਨੇ, ਉਹਨਾਂ ਵਾਸਤੇ ਉਹਨਾਂ ਨੂੰ ਨੱਥ ਪਾਈ ਜਾਏਗੀ। ਜੋ ਚੋਰੀਆਂ ਠੱਗੀਆਂ ਹੋ ਰਹੀਆਂ ਨੇ, ਉਹਨਾਂ ਤੋਂ ਬਚਾਅ ਹੋਊਗਾ। ਇਹ ਸਾਡੇ ਫਾਇਦੇ ਲਈ ਸੋਚ ਰਹੇ ਆ ਲੋਕ, ਇਹ ਸਾਡਾ ਨੁਕਸਾਨ ਨਹੀਂ ਹੈ ਇਹਦੇ ਵਿੱਚ ਜੀ।
ਹੂੰ ਹੂੰ ਸਰ ਇਹ ਕਿਹਾ ਗਿਆ ਵੀ ਈ ਰਿਕਸ਼ਾ ਵਾਲਿਆਂ ਨੂੰ ਆਰ ਸੀ ਤੇ ਆਪਣਾ ਲਾਇਸੈਂਸ ਜੇਬ 'ਚ ਰੱਖਣ ਦੀ ਜ਼ਰੂਰਤ ਆ, ਇਹ ਕੀ ਗੱਲ ਪ੍ਰਸ਼ਾਸਨ ਨੇ ਸਹੀ ਗੱਲ ਕਹੀ ਹੈ ਟ੍ਰੈਫਿਕ ਨੇ, ਜਾਂ ਆਟੋ ਵਾਲੇ ਰਿਕਸ਼ਾ ਵਾਲਿਆਂ ਨੂੰ ਜਾਂ ਪੰਦਰਾਂ ਸਾਲ ਪੁਰਾਣੀ ਗੱਡੀ ਬੰਦ ਕਰਨ ਲਈ ਕਿਹਾ, ਇਹ ਸਹੀ ਗੱਲ ਕਹੀ ਹੈ ਜਾਂ ਉਹਨਾਂ ਨੇ ਕੋਈ ਰੋਂਗ ਕੀਤਾ ਕੰਮ? ਮੈਨੂੰ ਇਹਦੇ ਬਾਰੇ ਦੱਸੋ।
ਪੰਦਰਾਂ ਸਾਲੀ ਤਾਂ ਚਲੋ ਮੰਨਦਾ ਸਰ, ਬਹੁਤ ਵਧੀਆ ਗੱਲ ਹੈ ਤੇ ਬੰਦ ਹੋਣੀ ਚਾਹੀਦੀ ਹੈ, ਕੋਈ ਦਿੱਕਤ ਨਹੀਂ ਇਹਦੇ ਵਿੱਚ। ਜੋ ਇਹ ਟੋਟਲ ਲਾਸ ਕਰ ਰਹੇ ਨੇ ਕਿ ਡੀਜ਼ਲ ਗੱਡੀ ਟੋਟਲ ਲਾਸ ਕਰਨੀ ਹੈ, ਉਹ ਗਲਤ ਹੈ ਸਰ।
ਹੂੰ ਹੂੰ
ਉਹ ਲਾਸ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਇਸ ਟਾਈਮ ਵੀ ਜੋ ਡੀਜ਼ਲ ਗੱਡੀ ਹੈ ਟੋਟਲ ਚੱਲ ਰਹੀ ਹੈ, ਉਹ ਵੀ ਇੰਸਟਾਲਮੈਂਟ 'ਤੇ ਚੱਲ ਰਹੀ ਹੈ।
ਹੂੰ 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 ਹੂੰ
ਜਾਂ ਤਾਂ ਉਹਨਾਂ ਨੂੰ ਕੋਈ ਵੇਰਵਾ ਪਾਇਆ ਜਾਵੇ, ਉਹਨਾਂ ਬਾਰੇ ਵੀ ਸੋਚਿਆ ਜਾਵੇ ਕਿ ਗਰੀਬ ਪਬਲਿਕ ਕਰ ਵੀ ਕੀ ਸਕਦੀ ਹੈ।
ਹੂੰ ਹੂੰ ਹੂੰ
ਜੋ ਪਹਿਲੇ ਇੰਸਟਾਲਮੈਂਟ 'ਤੇ ਚੱਲ ਰਹੇ ਨੇ, ਉਹਨਾਂ ਵਾਸਤੇ ਗਾਹਾਂ ਜੋ ਗੱਡੀਆਂ ਲੈ ਰਹੇ ਨੇ, ਉਹ ਵੀ ਇੰਸਟਾਲਮੈਂਟ 'ਤੇ ਨੇ, ਉਹ ਉਹਨਾਂ ਦੀ ਇੰਸਟਾਲਮੈਂਟ ਦੇਗਾ ਆਪਣੇ।
ਨਹੀਂ, ਇਹ ਤੁਹਾਡੇ ਸਾਬਕਾ ਪ੍ਰਧਾਨ ਕਹਿ ਰਹੇ ਨੇ ਵੀ ਇਹ ਜੋ ਕਰ ਰਹੇ ਨੇ ਗਲਤ ਕਰ ਰਿਹਾ ਪ੍ਰਸ਼ਾਸਨ।
ਕਿਉਂ ਗਲਤ ਕਰ ਰਿਹਾ ਸਰ, ਕਿਸ ਵਜ੍ਹਾ ਕਰਕੇ?
ਨਹੀਂ, ਤੁਹਾਡੇ ਪ੍ਰਧਾਨ ਸਾਬਕਾ ਪ੍ਰਧਾਨ ਹੀ ਕਹਿ ਰਹੇ ਨੇ ਤਲਵਿੰਦਰ ਸਿੰਘ ਜੀ ਢਿੱਲੋਂ
ਨਹੀਂ, ਉਹੀ ਮੈਂ ਉਹੀ ਪੁੱਛ ਰਿਹਾ, ਕਿਸ ਵਜ੍ਹਾ, ਕਿਸ ਬੇਸ 'ਤੇ ਗਲਤ ਕਰ ਰਹੇ ਨੇ?
ਵੀ ਜਿਹੜੀਆਂ ਇਹ ਆ ਇਹ ਇਹਨਾਂ ਨੂੰ ਨਿਊਟਰਲ ਚੱਲਣ ਦਿਓ, ਇਹਨਾਂ ਨੂੰ ਨਿਊਟਰਲ ਕਰਨ 'ਚ ਫਾਇਦਾ।
ਕਿਉਂ ਨਿਊਟਰਲ ਚੱਲਦਾ, ਕਿਉਂ ਨਿਊਟਰਲ ਚੱਲਣ ਦੋ ਸਰ?
ਹੂੰ
ਅਸੀਂ ਇੱਥੇ ਰਜਿਸਟ੍ਰੇਸ਼ਨ ਕਰਵਾਈ, ਕਿਉਂ ਕਰਵਾਈ ਹੈ ਸਰ? ਉਹ ਯੂਨੀਅਨ ਬਣਦੀ ਹੈ ਕਿਸ ਬੇਸ ਤੇ ਬਣਦੀ ਹੈ? ਉਹ ਨਿਊਟਰਲ ਚੱਲਣ ਵਾਸਤੇ ਬਣਦੀ ਹੈ।
ਹੂੰ ਨਹੀਂ, ਯੂਨੀਅਨ ਤਾਂ ਕੈਪਟਨ ਸਾਹਿਬ ਨੇ ਭੰਗ ਕਰਤੀ ਸੀ ਸਰ।
ਇਹ ਯੂਨੀਅਨ ਐਸੋਸੀਏਸ਼ਨ ਦੇ ਨਾਂ ਤੇ ਸਾਡੇ ਕੋਲ ਰਜਿਸਟਰਡ ਹੈ ਸਰ, ਉਹ ਐਸੋਸੀਏਸ਼ਨ ਉਹ ਐਸੋਸੀਏਸ਼ਨ ਦੇ ਨਾਂ ਤੇ ਆ।
ਹੂੰ ਹੂੰ ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜਾਂ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਸਰਕਾਰਾਂ ਨੂੰ ਸਰ ਅਸੀਂ ਅਸੀਂ ਇਹੀ ਕਹਿ ਰਹੇ ਕਿ ਜੋ ਸਾਡੇ ਨਿਊਟਰਲ ਚੱਲ ਰਹੇ ਨੇ ਵੀਰ, ਉਹਨਾਂ ਵਾਸਤੇ ਕੋਈ ਸੋਚਿਆ ਜਾਵੇ। ਜੋ ਡੀਜ਼ਲ ਗੱਡੀ ਟੋਟਲ ਲਾਸ ਕਰ ਰਹੇ ਨੇ ਉਹ ਗਲਤ ਹੈ, ਕਿਉਂਕਿ ਉਹ ਪਹਿਲੇ ਇੰਸਟਾਲਮੈਂਟ ਤੇ ਚੱਲ ਰਹੀ। ਕੋਈ ਆਪਣੀ ਘਰ ਦੀ ਰਜਿਸਟਰੀ ਰੱਖ ਕੇ ਆਪਣੇ ਲੋਨ ਕਰਵਾ ਕੇ ਬੈਠਾ ਹੈ, ਕੋਈ ਆਪਣੇ ਰਿਸ਼ਤੇਦਾਰ ਤੋਂ ਫੜ ਕੇ ਬੈਠਾ ਹੈ, ਜਾਂ ਕੋਈ ਇਸ ਤਰ੍ਹਾਂ ਪ੍ਰਾਈਵੇਟ ਫਾਈਨਾਂਸਰ ਤੋਂ ਫੜ ਕੇ ਬੈਠਾ। ਹੁਣ ਉਹ ਉਹਨਾਂ ਦੀ ਕਿਸ਼ਤਾਂ ਇੰਸਟਾਲਮੈਂਟ ਦੇਗਾ ਜਾਂ ਆਪਣੀ ਨਵੀਂ ਗੱਡੀ ਲੈ ਕੇ ਉਹਦੀ ਇੰਸਟਾਲਮੈਂਟ ਦੇਗਾ।
ਇਹ ਇੰਦਰਜੀਤ ਜੀ ਸਿੰਘ ਜੀ ਪਵਾਂ ਸੀਗੇ, ਇਹ sahnewal ਯੂਨੀਅਨ ਦੇ ਪ੍ਰਧਾਨ ਨੇ। ਇਹ ਕਹਿੰਦੇ ਨੇ ਵੀ ਟੋਟਲ ਗੱਡੀ ਲਾਸ ਨਹੀਂ ਹੋਣੀ ਚਾਹੀਦੀ, ਪੰਦਰਾਂ ਸਾਲ ਗੱਡੀ ਪੁਰਾਣੀ ਲਾਸ ਹੋਣੀ ਚਾਹੀਦੀ ਆ। ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰ ਰਹੇ ਨੇ ਬਈ ਇਹ ਜੋ ਰੂਲ ਤੁਸੀਂ ਲਾਗੂ ਕੀਤੇ ਨੇ ਬਿਲਕੁਲ ਸਹੀ ਲਾਗੂ ਕੀਤੇ ਨੇ ਤੇ ਪੰਦਰਾਂ ਸਾਲ ਗੱਡੀ ਬੇਸ਼ੱਕ ਲਾਸ ਹੋ ਜਾਵੇ ਤੇ ਜਿਹੜੀ ਪੰਦਰਾਂ ਸਾਲ ਤੋਂ ਪਹਿਲਾਂ ਗੱਡੀ ਆ ਉਹਨੂੰ ਲਾਸ ਨਹੀਂ ਮਿਲਣਾ। ਕਿਸੇ ਨੇ ਆਪਣੀ ਘਰ ਦੀਆਂ ਰਜਿਸਟਰੀਆਂ, ਕਿਸੇ ਨੇ ਆਪਣੇ ਘਰ ਦਾ ਆਪਣਾ ਕੋਈ ਗਿਰਵੀ ਜੇਵਰ ਰੱਖੇ ਆ, ਉਹ ਗਰੀਬ ਬੰਦੇ ਨੇ, ਉਹਨਾਂ ਦੀ ਸੁਣਵਾਈ ਕੀਤੀ ਜਾਵੇ। ਦੇਖਦੇ ਰਹੋ ਟੀਵੀ Pb ਇਕਾਨਵੇਂ news ਚੌਵੀ ਤੋਂ ਸੋਨੂ ਭਾਟੀਆ।